ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਗੁੰਡਾਗਰਦੀ ਦਾ ਜੂਨ 84 ਵਿੱਚੋਂ ਪਾਰਟ ਤੁਹਾਡੇ ਸਨਮੁਖ ਕਰਨਾ ਹੈ, ਜਿਹੜਾ 4-5 ਦਿਨਾਂ ਦਾ ਇਹ ਪ੍ਰੋਪਗੈਂਡਾ ਚੱਲ ਰਿਹਾ ਹੈ। ਇਹਦੀ ਸ਼ੁਰੂਆਤ ਅਸਲ ਵਿੱਚ ਕਿੱਦਾਂ ਹੁੰਦੀ ਹੈ, ਜਰਾਇਮ ਪੇਸ਼ਾ ਕੌਮ ਸਾਨੂੰ ਕਿੱਦਾਂ ਕਿਹਾ ਜਾਂਦਾ ਹੈ? ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ। ਇਹ ਤੁਸੀਂ ਕਹਿੰਦੇ ਹੋ, ਜਦੋਂ ਕੋਈ ਮੇਰੇ ਕੋਲੋਂ ਪੁੱਛਦਾ, ਮੈਂ ਉਹਨੂੰ ਅੱਤਵਾਦੀ ਕਿਹਾ ਹੋਇਆ। ਮੇਰੇ ਬੋਲ, ਮੇਰਾ ਸਟੈਂਡ, ਮੇਰੀ ਸਟੇਟਮੈਂਟ ਉਹੀ ਰਹਿਣੀ ਹੈ, ਬਦਲੇਗੀ ਨਹੀਂ। ਅੰਮ੍ਰਿਤਪਾਲ ਮਹਿਰੋਂ ਨੇ ਆ ਇੱਕ ਵੀਕ ਦੇ ਵਿੱਚ ਤਕਰੀਬਨ ਜਿਹੜਾ ਕਮਲ ਕੌਰ ਦਾ ਕਤਲ ਕੀਤਾ ਹੈ, ਇਦਾਂ ਹੀ ਕਤਲ ਭਿੰਡਰਾਂਵਾਲੇ ਦੀ ਮੌਜੂਦਗੀ ਦੇ ਵਿੱਚ ਕਿੱਦਾਂ ਹੋਇਆ ਸੀ, ਇਹਨੂੰ ਆਪਸ ਦੇ ਵਿੱਚ ਥੋੜ੍ਹਾ ਜਿਹਾ ਤਾਲਮੇਲ ਕਰਕੇ ਦੇਖਿਓ। ਇੱਕ ਬਲਜੀਤ ਕੌਰ ਲੇਡੀਜ਼ ਹੈ, ਉਹ ਜਿਹੜਾ ਸ਼ਿੰਦਾ ਬਲੈਕੀਆ ਸੀ ਉਹਦੀ ਗਰਲਫ੍ਰੈਂਡ ਸੀ। ਚੰਗੀ ਤਰ੍ਹਾਂ ਪਤਾ ਹੈ ਜਿਹੜਾ ਸ਼ਿੰਦਾ ਬਲੈਕੀਆ ਸੀ ਉਹ ਪਹਿਲਾਂ ਵਿਆਹ ਵਰਿਆ ਸੀ, ਉਹਦੀ ਮੈਰਿਜ ਹੋਈ ਸੀ। ਇਹ ਜਿਹੜੀ ਬਲਜੀਤ ਕੌਰ ਹੈ ਇਹਨੂੰ ਉਹ ਆਪਣੇ ਪਿੰਡ ਵਿੱਚੋਂ ਭਜਾ ਕੇ ਲੈ ਕੇ ਆਇਆ ਸੀ। ਚਲੋ ਮਿਰਜ਼ਾ ਤੇ ਸਾਹਿਬਾਂ ਨੂੰ ਚੇਤੇ ਕਰ ਲਓ। ਇੱਕ ਤੁਹਾਨੂੰ ਮੈਂ ਚੇਤੇ ਕਰਾ ਦਿੰਦਾ, ਸ਼ਾਇਦ ਮੱਖਣ ਬਰਾੜ ਨੇ ਗੁਰਲੇਜ ਅਖਤਰ ਨੂੰ ਸਟੇਜ ਤੇ ਥੋੜ੍ਹਾ ਜਿਹਾ ਝਾੜ ਝੰਮ ਕੀਤੀ ਸੀ ਕਿ ਇਹ ਕੋਈ ਸੱਭਿਆਚਾਰ ਥੋੜ੍ਹੀ ਹੈ, ਉੱਥੇ ਤੂੰ ਤੂੰ ਮੈਂ ਹੋਈ ਸੀ। ਮੈਂ ਚੇਤੇ ਕਰਾਇਆ, ਕਈ ਵਾਰੀ ਥੋੜ੍ਹਾ ਜਿਹਾ ਟਵਿਸਟ ਆ ਜਾਂਦਾ। ਤੇ ਉਹੀ ਗੱਲਬਾਤ ਜਿਹੜੀ ਸੀ, ਉਹ ਜਿਹੜਾ ਸ਼ਿੰਦਾ ਬਲੈਕੀਆ ਸੀ ਉਹ ਪਿੰਡ ਦੀ ਕੁੜੀ ਨੂੰ ਭਜਾ ਕੇ ਲੈ ਕੇ ਆਇਆ ਸੀ। ਕਿੱਥੇ ਲੈ ਕੇ ਆਇਆ ਸੀ? ਦਰਬਾਰ ਸਾਹਿਬ ਦੀ ਹਦੂਦ ਵਿੱਚ। ਉਹਦਾ ਦੋਸਤ ਕੌਣ ਸੀ? ਭਿੰਡਰਾਂਵਾਲੇ ਦੀ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ, ਜਿਹਨੂੰ ਸਾਡੀ ਕੌਮ ਦੇ ਅਖੌਤੀ ਕੁਝ ਸ਼ਹੀਦ ਮੰਨਦੇ ਆ। ਤੇ ਉਹਦੀ ਕਰਤੂਤ ਕੀ ਸੀ, ਇਹ ਸਭ ਨੂੰ ਪਤਾ ਹੈ। ਜਿਹੜਾ ਸ਼ਿੰਦਾ ਬਲੈਕੀਆ ਸੀ, ਕਹਿੰਦੇ ਬੰਬੇ ਵੱਲ ਗਿਆ ਉਸ ਵਕਤ ਕੋਈ ਬੈਂਕ ਦੀ ਡਕੈਤੀ ਕਰਨ ਵਾਸਤੇ। ਬਾਅਦ ਵਿੱਚ ਜਿਹੜੀ ਬਲਜੀਤ ਕੌਰ ਹੈ ਉਹ ਇਕੱਲੀ ਰਹਿ ਗਈ ਸੀ। ਸੁਰਿੰਦਰ ਸੋਢੀ ਨੇ ਉਹਨੂੰ ਤੰਗ ਪਰੇਸ਼ਾਨ ਕੀਤਾ। ਉਹਨੇ ਇਲਜ਼ਾਮ ਇਹ ਲਾਏ ਸੀ ਕਿ ਬਲਜੀਤ ਕੌਰ ਨਾਲ ਇਹਨੇ ਧੱਕਾ ਕੀਤਾ, ਯਾਨੀ ਕਿ ਬਲਾਤਕਾਰ ਕੀਤਾ, ਇਹ ਕਿਹਾ ਸੀ। ਤੇ ਫਿਰ ਉਹ ਜਦੋਂ ਬਲਾਤਕਾਰ ਹੁੰਦਾ ਹੈ, ਸ਼ਿੰਦਾ ਬੰਬੇ ਤੋਂ ਵਾਪਸ ਆਉਂਦਾ ਹੈ, ਉਹ ਸਾਰਾ ਕੁਝ ਦੱਸ ਦਿੰਦੀ ਹੈ। ਸਿੰਧੀ ਹੋਟਲ ਦੇ ਵਿੱਚ ਬਲਜੀਤ ਕੌਰ ਅਤੇ ਸ਼ਿੰਦੇ ਨੇ ਸੁਰਿੰਦਰ ਸੋਢੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਉਹ ਗੋਲੀਆਂ ਬਲਜੀਤ ਕੌਰ ਨੇ ਚਲਾਈਆਂ ਸੀ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਉਹਦਾ ਕਤਲ ਹੋ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ, ਇਹ ਜਿਹੜੀ ਬਲਜੀਤ ਕੌਰ ਹੈ ਅਕਾਲ ਤਖਤ ਦੇ ਸਾਹਮਣੇ ਜਾਂਦੀ ਹੈ, ਜਾਂ ਇਉਂ ਕਹਿ ਲਈਏ ਜਿੱਥੇ ਭਿੰਡਰਾਂਵਾਲੇ ਬੈਠੇ ਸੀ ਉੱਥੇ ਜਾ ਕੇ ਰੌਲਾ ਪਾਉਂਦੀ ਹੈ ਕਿ ਮੈਂ ਸੋਢੀ ਨੂੰ ਮਾਰ ਦਿੱਤਾ, ਉਹਨੇ ਮੇਰੇ ਨਾਲ ਬਲਾਤਕਾਰ ਕੀਤਾ ਸੀ।
ਅੱਛਾ, ਜਿਹਨੂੰ ਕੌਮ ਦਾ ਜਰਨੈਲ ਮੰਨਿਆ ਨਾ, ਉਹ ਬੰਦੇ ਨੇ ਇੱਕ ਵੀ ਗੱਲ ਨਹੀਂ ਸੁਣੀ ਵੀ ਇਹ ਲੇਡੀਜ਼ ਮੈਨੂੰ ਕੀ ਕਹਿ ਰਹੀ ਹੈ। ਭਿੰਡਰਾਂਵਾਲੇ ਦੇ ਬੰਦਿਆਂ ਨੇ ਬਲਜੀਤ ਕੌਰ ਨੂੰ ਅਕਾਲ ਤਖਤ ਦੇ ਸਾਹਮਣੇ ਉੱਥੇ ਕਿਰਪਾਨਾਂ ਦੇ ਨਾਲ ਵੱਢਿਆ ਸੀ, ਉਹਦੇ ਪ੍ਰਾਈਵੇਟ ਅੰਗਾਂ ਤੇ ਪੈਟਰੋਲ ਪਾਇਆ ਸੀ। ਇਹ ਕਤਲ ਭਿੰਡਰਾਂਵਾਲੇ ਦੀ ਮੌਜੂਦਗੀ ਵਿੱਚ ਹੋਇਆ। ਤੇ ਇਹਨਾਂ ਨੂੰ ਤੁਸੀਂ ਸਿੱਖ ਕਹੋਗੇ, ਤਾਲਿਬਾਨ ਕਹੋਗੇ ਜਾਂ ਅਕਾਲ ਤਖਤ ਤੇ ਛੁਪੇ ਹੋਏ ਗੁੰਡੇ ਕਹੋਗੇ, ਕੋਈ ਵੀ ਤਖੱਲਸ ਦੇ ਲਓ, ਇਹਦਾ ਮੇਰੇ ਨਾਲ ਕੋਈ ਮਤਲਬ ਨਹੀਂ, ਕੋਈ ਲਾਗਾ ਦੇਗਾ ਨਹੀਂ। ਜਦੋਂ ਕੋਈ ਮੈਥੋਂ ਪੁੱਛਦਾ ਕਿ ਤੂੰ ਸਿੱਖ ਹੈ, ਤੇਰਾ ਇਸ਼ਟ ਕੀ ਹੈ, ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਅਸੀਂ ਕਿਸੇ ਮਨੁੱਖ ਨੂੰ, ਕਿਸੇ ਸੰਤ ਨੂੰ, ਕਿਸੇ ਬ੍ਰਹਮ ਗਿਆਨੀ ਨੂੰ ਨਾ ਮੰਨਿਆ ਤੇ ਨਾ ਮੰਨਾਂਗੇ। ਜੇ ਇਦੋਂ ਕੀ ਵੱਡਾ ਹੈਗਾ ਤਾਂ ਤੁਸੀਂ ਦੱਸ ਸਕਦੇ ਹੋ, ਤੁਹਾਡੀ ਗੱਲ ਦੇ ਨਾਲ ਸਹਿਮਤ ਹੋ ਜਾਵਾਂਗੇ। ਹੁਣ ਗੱਲ ਕਰਦੇ ਹਾਂ ਜਿਹੜਾ ਕਤਲ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ ਕੀਤਾ ਹੈ ਤੇ ਇਹਦੇ ਕੋਈ ਤੱਥ ਸਾਹਮਣੇ ਆਏ ਨੇ। ਮੈਂ ਗੱਲ ਕਿਉਂ ਬਾਰ-ਬਾਰ ਕਰ ਰਿਹਾ? ਮੈਨੂੰ ਤਕਰੀਬਨ ਜਿੰਨੇ ਕੁ ਫੋਨ ਆਏ ਉਹਨਾਂ ਵਿੱਚੋਂ ਮੈਂ 1000 ਫੋਨ ਬਲੌਕ ਮਾਰ ਦਿੱਤਾ ਹੋਣਾ ਤਕਰੀਬਨ ਤਕਰੀਬਨ। ਗਾਲੀ ਗਲੋਚ ਕਰਦੇ ਨੇ ਬੰਦੇ ਤੇ ਕੋਈ ਅਕਲ ਨਹੀਂ, ਕੋਈ ਸੈਂਸ ਨਹੀਂ ਹੁੰਦਾ ਇਹਨਾਂ ਕੋਲੇ, ਕੋਈ ਆਧਾਰ ਨਹੀਂ ਹੁੰਦਾ, ਕੋਈ ਤਰਕ ਨਹੀਂ ਹੁੰਦੀ, ਬਸ ਬੇਵਕੂਫਾਂ ਵਾਲੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ। ਤੇ ਮੈਂ ਸੁਣਦਾ ਜ਼ਰੂਰ ਹੁੰਦਾ ਫੋਨ, ਇਹ ਮੇਰੀ ਕਸਮ ਹੈ, ਪਰ ਜਦੋਂ ਪਤਾ ਲੱਗ ਜਾਂਦਾ ਬੇਅਕਲੇ ਨੇ ਉਦੋਂ ਬਲੌਕ ਕੀਤਾ ਜਾਂਦਾ। ਤੇ ਜਾਂ ਮੈਂ ਗੱਲ ਕਰੀ ਸੀ ਵੀ ਕੁੰਡੇ ਰੱਖੇ ਹੋਏ ਲੱਸੀ ਵਾਲੇ, ਉਹ ਕਹੀਦਾ ਵੀ ਲੱਕ ਲਓ, ਜਦੋਂ ਖਾਲੀ ਹੋ ਗਿਆ ਕੁੰਡਾ ਦੁਬਾਰਾ ਫੇਰ ਭਰ ਦਿਆਂਗੇ। ਤੇ ਹੁਣ ਜਿਹੜਾ ਇਹ ਅੰਮ੍ਰਿਤਪਾਲ ਮਹਿਰੋਂ ਨੇ ਕਤਲ ਕੀਤਾ ਨਾ, ਅੱਜ ਮੈਂ ਦੋ ਵਕੀਲ ਜਿਹੜੇ ਨੇ, ਦੋ ਦੂਣੀ ਚਾਰ ਕਹੋ, ਦੋ ਭਰਾ ਨੇ, ਦੋ ਪਿਓ ਪੁੱਤ ਨੇ, ਇਹਨਾਂ ਨੇ ਕੇਸ ਲੜਨ ਦੀ ਜਿਹੜੀ ਪਿਰਤ ਪਾਈ ਹੈ, ਪਹਿਲਾਂ ਮੀਡੀਆ ਸਾਹਮਣੇ ਹਾਈਲਾਈਟ ਕੀਤਾ ਆਪਣੇ ਆਪ ਨੂੰ ਵੀ ਅਸੀਂ ਪੰਥ ਦੇ ਯੋਧਿਆਂ ਦਾ ਕੇਸ ਲੜਾਂਗੇ, ਤੇ ਫਿਰ ਸਟੋਰੀਆਂ ਇੰਨੀਆਂ ਕੁ ਬਣਾਤੀਆਂ। ਤੇ ਅੱਜ ਖਾਰਾ ਸਾਹਿਬ ਦੀ ਸਟੋਰੀ ਨਵੀਂ ਸੁਣੀ, ਕਹਿੰਦੇ ਉਹਨੇ ਸੁਸਾਈਡ ਕੀਤਾ ਹੋਣਾ। ਮਤਲਬ ਗੱਡੀ ਦੀ ਪਿਛਲੀ ਸੀਟ ਤੇ ਉਹਦੀ ਡੈੱਡ ਬੋਡੀ ਮਿਲੀ ਹੈ ਤੇ ਉੱਥੇ ਉਹਨੇ ਕੀ ਖਾਧਾ, ਕਿੱਦਾਂ ਫਾਹਾ ਲਿਆ, ਇਹ ਸੁਸਾਈਡ ਬਣਾਤਾ। ਜਾਣੀ ਕਿ ਇਹਨਾਂ ਲੋਕਾਂ ਨੂੰ ਕੋਈ ਮਤਲਬ ਨਹੀਂ ਵੀ ਸੱਚ ਕੀ ਹੈ, ਝੂਠ ਕੀ ਹੈ। ਮੈਂ ਗੱਲ ਇਹ ਕਹੀ ਹੈ ਵੀ ਇਹ ਤਾਲਿਬਾਨੀ ਲੋਕ ਨੇ, ਇਹਨਾਂ ਨੂੰ ਕੋਈ ਦਰਦ ਨਹੀਂ, ਕੋਈ ਇਹਨਾਂ ਦੇ ਅੰਦਰ ਹਮਦਰਦੀ ਨਹੀਂ, ਕੋਈ ਕਹਿ ਲਈਏ ਦਇਆ ਇਹਨਾਂ ਦੇ ਅੰਦਰ ਹੈ ਨਹੀਂ। ਇਹ ਜਿਹੜਾ ਬਲੈਕਮੇਲਿੰਗ ਦਾ ਧੰਦਾ ਸੀ ਅੰਮ੍ਰਿਤਪਾਲ ਮਹਿਰੋਂ ਦਾ, ਉਹ ਕਿਵੇਂ ਚੱਲਿਆ ਤੇ ਉਹ ਕੁੜੀ ਦੇ ਕੋਲੇ, ਕਮਲ ਕੋਲ ਕਿੱਦਾਂ ਰਾਜ ਗਏ, ਕਿੱਦਾਂ ਇਹਦੇ ਨਾਲ ਸੰਬੰਧ ਬਣੇ, ਉਹ ਸਾਰਾ ਕੁਝ ਫੋਨ ਦੇ ਵਿੱਚ ਕਿੱਦਾਂ ਕੈਦ ਹੋ ਗਿਆ ਤੇ ਮਜਬੂਰੀ ਬਣ ਗਈ ਵੀ ਮਾਰਨਾ ਪਊ।
ਇਹ ਜੋ ਕੁਛ ਮੈਂ ਕਿਹਾ ਨਾ, ਮੈਂ ਆਪਣੇ ਕੋਲੋਂ ਕੁਝ ਨਹੀਂ ਕਿਹਾ, ਜੋ ਕੁਛ ਔਨ ਰਿਕਾਰਡ ਪਿਆ ਜੀ, YouTube ਤੇ ਜਾ ਕੇ ਦੇਖ ਲਓ, Google ਤੇ ਰਿਸਰਚ ਮਾਰ ਲਓ, ਸਭ ਕੁਝ ਸਾਹਮਣੇ ਆ ਗਿਆ। ਤੇ ਮੈਂ ਹੁਣ ਇੱਕ ਗੱਲ ਹੋਰ ਕਹਿਣੀ ਹੈ, ਇਹਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਜਿਹੜੇ ਮੈਨੂੰ ਫੋਨ ਕਰਨ ਵਾਲੇ ਨੇ ਨਾ, ਉਹ ਖੋਪੜ ਵਿੱਚ ਪਾ ਲਿਓ ਵੀ ਜਿਹੜੀ ਮੈਂ ਗੱਲ ਕਹੀ ਹੈ ਨਾ, ਮੈਂ ਇੱਕ ਆਪਣੀ ਥਿਉਰੀ ਬਣਾ ਕੇ ਕਹੀ ਹੈ। ਉਹ ਮੇਰੀ ਸਟੇਟਮੈਂਟ ਜਿਹੜੀ ਹੈ ਨਾ, ਜਦੋਂ ਮਰਜ਼ੀ ਸੁਣ ਸਕਦੇ ਹੋ। ਮੈਂ ਕਿਸੇ ਰਿਪੋਰਟ ਦੀ ਗੱਲ ਨਹੀਂ ਕੀਤੀ, ਕਿਸੇ ਪ੍ਰਸ਼ਾਸਨ ਦੀ ਗੱਲ ਨਹੀਂ ਕੀਤੀ। ਮੈਂ ਆਪਣੇ ਦਮ ਤੇ ਇਹ ਗੱਲ ਕਹੀ ਹੈ ਵੀ ਜਿਹੜਾ ਯੋਧਾ ਕਤਲ ਕਰਕੇ ਭੱਜਿਆ ਸੀ ਦੁਬਈ ਜਾ ਕੇ, ਵੀਡੀਓ ਵਾਇਰਲ ਕਰਦਾ ਹੈ, ਜ਼ਿੰਮੇਵਾਰੀ ਲੈਂਦਾ ਹੈ, ਮੈਂ ਤਾਂ ਉਹਨੂੰ ਚੈਲੰਜ ਕੀਤਾ ਹੋਇਆ ਵੀ ਜੇ ਦਮ ਹੈਗਾ ਤਾਂ ਸਾਹਮਣੇ ਆ ਕੇ ਗੱਲ ਕਰੀਂ ਮਾੜੀ ਜਿਹੀ, ਤੇਰੇ ਇਹੋ ਜਿਹਾ ਛਿੱਤਰ ਫੇਰਾਂਗੇ ਤੇ ਸਭ ਨੂੰ ਪਤਾ ਲੱਗ ਜੂ। ਇੱਕ ਨਵੀਂ ਗੱਲ ਐਡ ਕਰੂੰਗਾ ਅਗਲੀ ਵੀਡੀਓ ਵਿੱਚ, ਇਹ ਸੁਣ ਲਿਓ ਧਿਆਨ ਦੇ ਨਾਲ ਵੀ ਕਿਵੇਂ ਭਿੰਡਰਾਂਵਾਲੇ ਦੀ ਮੌਜੂਦਗੀ ਵਿੱਚ ਇੱਕ ਔਰਤ ਦਾ ਕਤਲ ਕੀਤਾ ਗਿਆ, ਉਹਦੀ ਗੱਲ ਸੁਣੀ ਨਹੀਂ ਗਈ। ਤੇ ਉਦਾਂ ਹੀ ਇਹ ਬੀਜ ਕਿੱਦਾਂ ਬੀਜਿਆ ਗਿਆ, ਅੰਮ੍ਰਿਤਪਾਲ ਮਹਿਰੋਂ ਨੇ ਕਤਲ ਕੀਤਾ। ਆ ਜਿਹੜੇ ਬਹੁਤੀਆਂ ਕਤੀੜਾਂ ਫੋਨ ਕਰਕੇ ਗਾਲਾਂ ਕੱਢਦੀਆਂ ਨੇ ਨਾ, ਇਹ ਦੋਨੇ ਕਤਲ ਜਿਹੜੇ ਨੇ ਆਪਸ ਵਿੱਚ ਤਾਰਾਂ ਜੋੜ ਕੇ ਦੇਖ ਲਿਓ ਵੀ ਇਹ ਪਿਰਤ ਕਿੱਥੋਂ ਪਾਈ ਹੈ, ਇਹ ਗੁੰਡਾਗਰਦੀ ਦਾ ਨੰਗਾ ਨਾਚ ਸ਼ੁਰੂ ਕਿੱਥੋਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।